ਦਰਸ਼ਕਾਂ ਨੂੰ ਪ੍ਰੋਜੈਕਟ ਜ਼ਰੂਰ ਸਮਝਾਓ ਵੀ ਕੀ ਚੀਜ਼ ਹੈ ਇਹ।
ਇਹ ਬਾਈ ਜੀ ਨਾ ਆਪਣਾ ਕੱਕਾ ਰੇਤਾ ਲਿਆ ਹੈਗਾ।
ਠੀਕ ਹੈ ਜੀ।
ਕੱਕਾ ਰੇਤਾ 4 1 ਦਾ ਪਾ ਲਿਆ ਸੀਮੈਂਟ।
ਠੀਕ ਹੈ ਜੀ।
ਜਿਵੇਂ ਕਿ ਚਾਰ ਮੁੱਠੀਆਂ ਆਪਾਂ ਰੇਤੇ ਦੀਆਂ ਪਾ ਲਈਆਂ, ਇੱਕ ਮੁੱਠੀ ਸੀਮੈਂਟ ਦੀ ਪਾ ਲਈ।
ਠੀਕ ਹੈ ਜੀ। ਜਿਵੇਂ ਬਰੇਤੀ ਜਾਂ ਆਪਾਂ ਰੇਤ
ਬਰੇਤੀ, ਜਿਵੇਂ ਬਰੇਤੀ ਲਾਉਣੇ, ਬਰੇਤੀ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਆਹ ਦੇਖ ਲਓ।
ਠੀਕ ਹੈ ਜੀ।
ਆਹ ਦੇਖ ਲਓ, ਬਿਲਕੁਲ ਕੱਕਾ ਰੇਤਾ ਹੈ।
ਅੱਛਾ ਬਾਈ, ਇਹਦੇ ਨਾਲ ਫਿਰ ਮਜ਼ਬੂਤੀ ਜ਼ਿਆਦਾ ਪੈਂਦੀ ਹੈ?
ਇਹ ਮਤਲਬ ਕਿ ਸੀਮੈਂਟ ਵਾਲਾ ਕੰਮ ਹੀ ਕਰਦਾ ਹੈ।
ਠੀਕ ਹੈ ਜੀ।
ਜਿਹੋ ਜੀ ਬਰੇਤੀ ਪਾ ਲਈ, ਇਹ ਅਸੀਂ ਰਾਤ ਹੀ ਜੋੜਿਆ ਹੈ ਜੀ।
ਠੀਕ ਹੈ।
ਗਿੱਲਾ ਹੈ ਜੀ ਇਹ।
ਅੱਛਾ।
ਹਾਂ।
ਪਰ ਫਰਕ ਤੁਹਾਨੂੰ ਮਹਿਸੂਸ ਹੋਇਆ ਮਤਲਬ ਇਹਦਾ?
ਪੂਰਾ, ਮਤਲਬ ਕਿ ਇਹ ਨਹੀਂ ਗੱਲ, ਪਾਣੀ 'ਚ ਵੀ ਡੋਬ ਕੇ ਦੇਖਿਆ ਸੀ ਇਹ।
ਠੀਕ ਹੈ ਜੀ।
ਪਾਣੀ 'ਚ ਡੋਬ ਕੇ ਦੇਖਿਆ ਵੀ।
ਤੇ ਇਹ ਘਰ 'ਚ ਤਾਂ ਨਹੀਂ ਕਰਿਆ ਐਕਸਪੈਰੀਮੈਂਟ ਆਪਾਂ?
ਇਹ ਕਰਿਆ ਨਹੀਂ ਅਸੀਂ, ਬਸ ਦਿਮਾਗ 'ਚ ਸਾਡੇ ਬਾਅਦ 'ਚ ਗੱਲ ਆਈ ਇਹ।
ਠੀਕ ਹੈ ਜੀ। ਇਹ ਹੁਣ ਦੇਖੋਗੇ ਥੋੜੇ ਦਿਨਾਂ ਤੱਕ।
ਹੁਣ ਜਿਹੜੀ ਆ ਪਿੱਛੇ ਚਣਾਈ ਕਰਾਂਗੇ ਅਸੀਂ।
ਠੀਕ ਹੈ ਜੀ।
ਕੰਧ ਦੀ, ਇਹ ਵੀ ਇਹਦੀ ਚਣਾਈ ਕਰਾਂਗੇ।
ਸੀਮੈਂਟ ਪਲੱਸ ਰੇਤਾ।
ਹਾਂ, ਆਹ ਚਣਾਈ ਕਰਾਂਗੇ, ਇਹ ਵੀ ਕਰਾਂਗੇ ਚਣਾਈ।
ਠੀਕ ਹੈ ਬਾਈ।
ਅਸੀਂ ਇਹ ਤਜਰਬਾ ਕਰ ਲਿਆ ਇਹਦਾ।
ਠੀਕ ਹੈ ਬਾਈ ਜੀ। ਬਾਈ ਜੀ, ਇੱਕ ਮੈਂ ਆਹ ਚੀਜ਼ ਦੇਖ ਰਿਹਾ, ਇਹ ਕੀ ਪ੍ਰੋਜੈਕਟ ਹੈਗਾ?
ਇਹ ਅੰਗੀਠੀ।
ਅੱਛਾ ਜੀ।
ਜਿਵੇਂ ਪੁਰਾਣੇ ਜ਼ਮਾਨੇ 'ਚ।